ਤਰਨ ਤਾਰਨ ਚੋਣ ਦੇ ਵਿੱਚ ਹੋਈ ਕਾਂਗਰਸ ਦੀ ਹਾਰ ਤੋਂ ਬਾਅਦ ਕਾਂਗਰਸ ਵਿੱਚ ਵਧਿਆ ਕਲੇਸ਼। ਕਾਂਗਰਸ ਦੇ ਮੌਜੂਦਾ ਸੂਬਾ ਪ੍ਰਧਾਨ ਤੇ ਐਲਓਪੀ ਲੀਡਰ ਦੇਣਗੇ ਅਸਤੀਫਾ। ਜੋ ਕਾਂਗਰਸ ਦੇ ਵੱਲੋਂ ਇਹ ਮੰਥਨ ਜਾਰੀ ਹੈ, ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਉਮੀਦਵਾਰ ਦੀ ਸਹੀ ਚੋਣ ਨਾ ਕਰ ਸਕਣਾ ਜੋ ਸਭ ਤੋਂ ਵੱਡਾ ਹਾਰ ਦਾ ਕਾਰਨ ਬਣਿਆ, ਜ਼ਮਾਨਤ ਜ਼ਬਤ ਹੋਈ ਹੈ। ਇਸ ਦੇ ਪਿੱਛੇ ਸਾਰੇ ਲੀਡਰ ਜਿਹੜੇ ਕਿ ਇੱਕ ਦੂਸਰੇ ਨੂੰ ਦੋਸ਼ ਦੇ ਰਹੇ ਨੇ, ਇੱਕ ਦੂਸਰੇ ਦੇ ਸਿਰ ਦੇ ਉੱਪਰ ਭਾਂਡਾ ਭੰਨਿਆ ਜਾ ਰਿਹਾ ਹੈ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਕਾਂਗਰਸ ਪਾਰਟੀ 2027 ਸਰਕਾਰ ਬਣਾਉਣ ਲਈ ਮਜ਼ਬੂਤ ਦਾਅਵੇ ਕਰ ਰਹੀ ਸੀ। ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਉਹਨਾਂ ਦਾਅਵਿਆਂ ਦੀ ਸਾਰੀ ਹਵਾ ਨਿਕਲ ਗਈ। ਕਾਂਗਰਸ ਹਾਈ ਕਮਾਨ ਨੇ ਹੁਣ ਪੰਜਾਬ ਦੇ ਵਿੱਚ ਲੀਡਰਸ਼ਿਪ ਨੂੰ ਲੈ ਕੇ ਜੋ ਬਦਲਾਅ ਕਰਨ ਲਈ ਜਿਹੜੀ ਤਿਆਰੀ ਕਰ ਲਈ ਹੈ, ਜੋ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਦਾ ਬਦਲਾਅ ਕੀਤਾ ਜਾਣਾ ਸੀ, ਉਹ ਦਿੱਲੀ ਦੇ ਵਿੱਚ ਕਾਂਗਰਸ ਦੇ ਵੱਲੋਂ ਮੰਥਨ ਜਾਰੀ ਹੈ। ਪੰਜਾਬ ਦੇ ਲੀਡਰਾਂ ਨੂੰ ਜੋ ਦਿੱਲੀ ਬੁਲਾ ਕੇ ਉਹਨਾਂ ਦੇ ਕੋਲੋਂ ਪੰਜਾਬ ਦੀ ਰਣਨੀਤੀ ਪੁੱਛੀ ਜਾ ਰਹੀ ਹੈ, ਜਿਸ ਦੇ ਵਿੱਚ ਮਾਝੇ ਤੋਂ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ, ਪ੍ਰਗਟ ਸਿੰਘ, ਰਾਣਾ ਕੇਪੀ ਸਿੰਘ ਸਾਬਕਾ ਵਿਧਾਨ ਸਭਾ ਸਪੀਕਰ, ਵਿਜੇ ਇੰਦਰ ਸਿੰਗਲਾ ਤੇ ਸਾਬਕਾ ਮੁੱਖ ਮੰਤਰੀ ਲੋਕ ਸਭਾ ਹਲਕਾ ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ, ਇਹਨਾਂ ਸਾਰਿਆਂ ਨਾਵਾਂ ਦੇ ਉੱਪਰ ਚਰਚਾ ਹੋ ਰਹੀ ਹੈ। ਇਹਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਪੰਜਾਬ ਦੀ ਕਮਾਨ ਦਿੱਤੀ ਜਾ ਸਕਦੀ ਹੈ। ਜੋ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਨੇ ਤਰਨ ਤਾਰਨ ਦੀ ਜਿਮਨੀ ਚੋਣ ਲੜਨ ਲਈ ਵੀ ਹਾਈ ਕਮਾਨ ਦੇ ਅੱਗੇ ਆਪਣੀ ਪੇਸ਼ਕਸ਼ ਕੀਤੀ ਸੀ, ਪਰ ਉੱਥੇ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਨੇ ਇਹਨਾਂ ਦੀ ਨਹੀਂ ਚੱਲਣ ਦਿੱਤੀ, ਜਿਸ ਨੂੰ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਤਰਨ ਤਾਰਨ ਦੇ ਵਿੱਚ ਬਿਲਕੁਲ ਚੋਣ ਪ੍ਰਚਾਰ ਕਰਨ ਵਾਸਤੇ ਵੀ ਨਹੀਂ ਆਏ, ਜਦੋਂ ਕਿ ਮਾਝੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦਾ ਕਾਂਗਰਸ ਵਿੱਚ ਬਹੁਤ ਵੱਡਾ ਆਧਾਰ ਹੈ। ਸੋ ਉਦੋਂ ਤੋਂ ਲੈ ਕੇ ਜੋ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਨੇ ਹੀ ਤਰਨ ਤਾਰਨ ਦੀ ਕਮਾਨ ਸੰਭਾਲੀ, ਕੋਈ ਵੀ ਸੀਨੀਅਰ ਲੀਡਰ ਚੋਣ ਪ੍ਰਚਾਰ ਕਰਨ ਵਾਸਤੇ ਨਹੀਂ ਆਇਆ, ਜਿਸ ਨੂੰ ਲੈ ਕੇ ਹੁਣ ਜਿਹੜੀ ਹਾਰ ਹੋਈ ਹੈ, ਇੱਕ ਦੂਜੇ ਦੇ ਉੱਪਰ ਠੀਕਰੇ ਭੰਨੇ ਜਾ ਰਹੇ ਨੇ, ਇੱਕ ਦੂਜੇ ਨੂੰ ਇਸ ਦਾ ਦੋਸ਼ ਦਿੱਤਾ ਜਾ ਰਿਹਾ ਕਿ ਕਾਂਗਰਸ ਦੇ ਵਿੱਚ ਆਪਸੀ ਫੁੱਟ ਦੇ ਕਾਰਨ ਕਾਂਗਰਸ ਬੈਕ ਫੁੱਟ ਤੇ ਚਲੀ ਗਈ। 2027 ਦੇ ਵਿੱਚ ਸਰਕਾਰ ਬਣਾਉਣ ਦਾ ਜਿਹੜਾ ਕਾਂਗਰਸ ਦਾ ਦਾਅਵਾ ਸੀ, ਉਹ ਕਿਤੇ ਨਾ ਕਿਤੇ ਖੋਖਲਾ ਸਾਬਤ ਹੁੰਦਾ ਜਾ ਰਿਹਾ। ਜਿਸ ਤਰ੍ਹਾਂ ਅੱਜ ਤਰਨ ਤਾਰਨ ਦੇ ਵਿੱਚ ਕਾਂਗਰਸ ਦੀ ਜ਼ਮਾਨਤ ਜ਼ਬਤ ਹੋਈ ਏ ਔਰ ਅਕਾਲੀ ਦਲ ਜਿਹੜਾ ਬਹੁਤ ਸਾਰੀਆਂ ਚੋਣਾਂ ਦੇ ਵਿੱਚ ਹਿੱਸਾ ਨਹੀਂ ਲੈ ਸਕਿਆ ਔਰ ਬਹੁਤ ਪਛੜਿਆ ਹੋਇਆ ਸੀ, ਉਹ ਅਕਾਲੀ ਦਲ ਇੱਕੋ ਵਾਰੀ ਇੰਨਾ ਉੱਪਰ ਕਿਵੇਂ ਚਲਾ ਗਿਆ? ਸੋ ਇਹ ਸਭ ਕੁਝ ਜਿਹੜਾ ਕਿ ਮੀਡੀਆ ਰਿਪੋਰਟਾਂ ਦੇ ਵਿੱਚ ਵੀ ਲਗਾਤਾਰ ਚਰਚਾ ਚੱਲ ਰਿਹਾ ਔਰ ਉਸ ਤੋਂ ਪਹਿਲਾਂ ਕਿ ਕਾਂਗਰਸ ਦੇ ਵਿੱਚ ਆਪਸੀ ਕਲੇਸ਼, ਆਪਸੀ ਗੁੱਟਬੰਦੀ ਔਰ ਆਪਸੀ ਇੱਕ ਦੂਸਰੇ ਦੇ ਉੱਪਰ ਠੀਕਰਾ ਭੰਨਿਆ ਜਾ ਰਿਹਾ ਹੈ।
ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਕਾਂਗਰਸ ਦੇ ਵਿੱਚ ਜੋ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਨੇ ਜੋ ਕਰਨਵੀਰ ਸਿੰਘ ਬੁਰਜ ਨੂੰ ਟਿਕਟ ਕਿਵੇਂ ਦਵਾਈ। ਜੋ ਕਰਨਵੀਰ ਸਿੰਘ ਬੁਰਜ ਜਿਹੜੇ ਕਿ ਤਰਨਤਾਰਨ ਹਲਕੇ ਨਾਲ ਸੰਬੰਧਿਤ ਸੀ, ਜਿੰਨੇ ਵੀ ਉਮੀਦਵਾਰ ਖੜ੍ਹੇ ਸੀ ਉਹਨਾਂ ਸਭ ਨਾਲੋਂ ਅਮੀਰ ਸੀਗੇ, ਪੈਸੇ ਵਿੱਚ ਬਹੁਤ ਤਕੜੇ ਸੀ। ਪ੍ਰਤਾਪ ਸਿੰਘ ਬਾਜਵਾ ਜਿਹੜੇ ਕਿ ਹਾਈ ਕਮਾਨ ਕੋਲ ਜਾ ਕੇ ਉਹਨਾਂ ਦੀ ਟਿਕਟ ਮਨਜ਼ੂਰ ਕਰਵਾ ਕੇ ਲੈ ਕੇ ਆ ਜਾਂਦੇ ਨੇ। ਚਰਚਾਵਾਂ ਇਹ ਵੀ ਚੱਲੀਆਂ ਕਿ ਕਰਨਵੀਰ ਬੁਰਜ ਨੇ ਇਹ ਟਿਕਟ ਪੈਸੇ ਨਾਲ ਲਈ ਏ, ਪਰ ਇਹ ਪੈਸਾ ਕਿਸ ਨੂੰ ਦਿੱਤਾ ਹੈ? ਹਾਈ ਕਮਾਨ ਨੂੰ ਦਿੱਤਾ ਜਾਂ ਟਿਕਟ ਦਵਾਉਣ ਵਾਲਾ ਲੈ ਗਿਆ? ਹੁਣ ਇਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਆ ਕੇ ਚੋਣ ਪ੍ਰਚਾਰ ਕਰਦੇ ਨੇ। ਰਾਜਾ ਵੜਿੰਗ ਦੇ ਵੱਲੋਂ ਜੋ ਚੋਣ ਪ੍ਰਚਾਰ ਕਰਦਿਆਂ ਕੁਝ ਅਜਿਹੇ ਬਿਆਨਬਾਜ਼ੀ ਕੀਤੀ ਗਈ ਕਿ ਤਰਨਤਾਰਨ ਜ਼ਿਮਨੀ ਚੋਣ ਨੂੰ ਹਲਕੇ ਵਿੱਚ ਲੈ ਲਿਆ ਗਿਆ, ਸੀਰੀਅਸ ਨਹੀਂ ਲਈ। ਜਦੋਂ ਚੋਣ ਪ੍ਰਚਾਰ ਕਰਦੇ ਸਮੇਂ ਸਭ ਤੋਂ ਪਹਿਲਾਂ ਰਾਜਾ ਵੜਿੰਗ ਨੇ ਖਾਲਿਸਤਾਨ ਦੇ ਖਿਲਾਫ ਜਿਹੜਾ ਬਿਆਨ ਦਿੱਤਾ, ਉਸ ਤੋਂ ਬਾਅਦ ਸਾਬਕਾ ਗ੍ਰਹਿ ਮੰਤਰੀ ਸੂਬਾ ਸਿੰਘ ਦੇ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਖਿਲਾਫ ਬਿਆਨਬਾਜ਼ੀ ਕੀਤੀ। ਫਿਰ ਛੋਟੇ ਸਿੱਖ ਬੱਚਿਆਂ ਦੇ ਨਾਲ ਜਿਹੜਾ ਉਹਨਾਂ ਦੀਆਂ ਵੀ ਤਸਵੀਰਾਂ ਵਾਇਰਲ ਹੋਈਆਂ ਤੇ ਪ੍ਰਤਾਪ ਸਿੰਘ ਬਾਜਵਾ ਦੀ ਭਾਈ ਜੀਵਨ ਸਿੰਘ ਜੈਤਾ ਦੇ ਨਾਲ ਜੋ ਫਲੈਕਸ ਬੋਰਡ ਦੇ ਉੱਪਰ ਲੱਗੀ ਤਸਵੀਰ ਨਜ਼ਰ ਆਈ, ਜਿਸ ਤੋਂ ਬਾਅਦ ਜੋ ਇਹ ਤਰਨਤਾਰਨ ਦੇ ਵਿੱਚ ਸਾਰੇ ਇਫੈਕਟ ਪਏ ਤੇ ਕਾਂਗਰਸ ਜਿਹੜੀ ਹੈ ਚੌਥੇ ਨੰਬਰ ਤੇ ਚਲੀ ਗਈ। ਕਰਨਵੀਰ ਬੁਰਜ ਜਿਹੜੇ ਕਿ ਇੱਕ ਇਮਾਨਦਾਰ ਲੀਡਰ ਸੀਗੇ, ਬਹੁਤ ਜਿਹੜੇ ਕਿ ਉਹ ਇੰਨਾ ਚਲਾਕ ਨਹੀਂ ਸਮਝੇ ਗਏ ਔਰ ਉਹਨਾਂ ਨੇ ਸਿਰਫ ਪਿੱਛੇ ਹੋ ਕੇ ਖੜ੍ਹੇ ਹੁੰਦੇ ਸੀ। ਜਦੋਂ ਰਾਜਾ ਵੜਿੰਗ ਜਾਂ ਪ੍ਰਤਾਪ ਸਿੰਘ ਬਾਜਵਾ ਚੋਣ ਪ੍ਰਚਾਰ ਕਰਦੇ ਹੁੰਦੇ ਸੀ ਤਾਂ ਸਿਰਫ ਉਹ ਤਾਂ ਚੁੱਪ ਕਰਕੇ ਖੜ੍ਹੇ ਹੋਏ ਦੇਖੇ ਗਏ। ਪਰ ਹੁਣ 2027 ਲਈ ਵੀ ਰਾਜਾ ਵੜਿੰਗ ਨੇ ਇਹ ਐਲਾਨ ਕਰ ਦਿੱਤਾ ਸੀ ਕਿ 2027 ਦੇ ਵਿੱਚ ਵੀ ਕਰਨਵੀਰ ਬੁਰਜ ਹੀ ਇੱਥੋਂ ਉਮੀਦਵਾਰ ਹੋਣਗੇ। ਇਹ ਇੱਕ ਪੰਥਕ ਹਲਕਾ ਹੈ ਔਰ ਪੰਥਕ ਹਲਕਾ ਕਾਂਗਰਸ ਨੇ ਸਿਰਫ ਇੱਕ ਵਾਰ ਇੱਥੇ ਜਿੱਤ ਦਰਜ ਕੀਤੀ ਹੈ, ਡਾਕਟਰ ਅਗਨੀਹੋਤਰੀ ਦੇ ਜਿਹੜੇ ਕਿ ਇੱਥੇ ਵਿਧਾਇਕ ਬਣੇ ਸੀਗੇ, ਔਰ ਉਸ ਤੋਂ ਬਾਅਦ ਕਦੇ ਵੀ ਇੱਥੇ ਕਾਂਗਰਸ ਨਹੀਂ ਜਿੱਤੀ। ਪਰ ਇਸ ਵਾਰ ਮੌਕਾ ਸੀ ਕਾਂਗਰਸ ਦੇ ਕੋਲ, ਜਿੱਤ ਭਾਵੇਂ ਕਾਂਗਰਸ ਨਾ ਸਕਦੀ ਪਰ ਕਾਂਗਰਸ ਆਪਣੀ ਜ਼ਮਾਨਤ ਬਚਾ ਸਕਦੀ। ਕਾਂਗਰਸ ਜਿਸ ਤਰ੍ਹਾਂ ਪਹਿਲਾਂ ਦੂਸਰੇ ਨੰਬਰ ਤੇ ਆਈ ਸੀ Lok ਸਭਾ ਚੋਣਾਂ ਦੇ ਵਿੱਚ, ਉਸੇ ਤਰ੍ਹਾਂ ਦੂਸਰੇ ਨੰਬਰ ਤੇ ਆ ਸਕਦੀ, ਪਰ ਕਾਂਗਰਸ ਤਾਂ ਦੂਸਰੇ ਤੋਂ ਵੀ ਤੀਸਰੇ ਤੇ ਔਰ ਤੀਸਰੇ ਤੋਂ ਵੀ ਚੌਥੇ ਨੰਬਰ ਤੇ ਚਲੀ ਗਈ। ਕੁੱਲ 5 ਉਮੀਦਵਾਰ ਸੀ, ਬੀਜੇਪੀ ਤਾਂ ਲਾਸਟ ਤੇ ਸੀ ਔਰ ਕਾਂਗਰਸ ਵੀ ਉਹਨਾਂ ਦੇ ਬਰਾਬਰ ਚਲੀ ਗਈ ਔਰ ਜ਼ਮਾਨਤ ਆਪਣੀ ਜ਼ਬਤ ਕਰਵਾ ਲਈ। ਜੋ ਸੁਖਜਿੰਦਰ ਸਿੰਘ ਰੰਧਾਵਾ ਨੇ ਇਸ ਹਲਕੇ ਤੋਂ ਚੋਣ ਲੜਨ ਲਈ ਪੇਸ਼ਕਸ਼ ਕੀਤੀ ਸੀ, ਪਹਿਲਾਂ ਖੁਦ ਕਾਂਗਰਸ ਕਹਿ ਰਹੀ ਸੀ ਕਿ ਜੋ ਇੱਥੇ ਉਮੀਦਵਾਰ ਹੈ ਉਹ ਕਮਜ਼ੋਰ ਉਮੀਦਵਾਰ ਹੈ ਦੂਸਰੀਆਂ ਪਾਰਟੀਆਂ ਦੇ ਮੁਕਾਬਲੇ ਵਿੱਚ, ਜੋ ਇੱਥੋਂ ਜਿਹੜਾ ਕਿ ਇੱਕ ਮਜ਼ਬੂਤ ਉਮੀਦਵਾਰ ਨੂੰ ਚੋਣ ਮੈਦਾਨ 'ਚ ਉਤਾਰਨਾ ਸੀ ਹਾਈ ਕਮਾਨ ਨੇ, ਜਦੋਂ ਕਿ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਜਿਹੜੇ ਕਿ ਗੁਰਜੀਤ ਸਿੰਘ ਔਜਲਾ ਨੂੰ ਤਿਆਰ ਕੀਤਾ ਗਿਆ ਔਰ ਗੁਰਜੀਤ ਸਿੰਘ ਔਜਲਾ ਇੱਥੋਂ ਚੋਣ ਲੜਨ ਲਈ ਤਿਆਰ ਵੀ ਹੋ ਗਏ, ਪਰ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਨੇ ਜੋ ਉਹਨਾਂ ਦੀ ਨਹੀਂ ਸੁਣੀ, ਹਾਈ ਕਮਾਨ ਦੇ ਅੱਗੇ ਜਾ ਕੇ ਸਿਰਫ ਤੇ ਸਿਰਫ ਆਪਣੇ ਉਮੀਦਵਾਰ ਨੂੰ ਟਿਕਟ ਦਵਾਈ, ਜਿਸ ਨੂੰ ਲੈ ਕੇ ਹੁਣ ਇਹ ਵੱਡਾ ਕਲੇਸ਼ ਛਿੜਿਆ ਹੋਇਆ ਹੈ ਕਿ ਸਾਰੇ ਲੀਡਰ ਹੁਣ ਇਹਨਾਂ ਦੋਨਾਂ ਦੇ ਸਿਰ ਦੇ ਉੱਪਰ ਸਾਰਾ ਠਿਕਰਾ ਭੰਨ ਰਹੇ ਨੇ ਕਿ ਇਹਨਾਂ ਦੋਨਾਂ ਨੇ ਪੰਜਾਬ ਦੀ ਕਾਂਗਰਸ ਦਾ ਜਿਹੜਾ ਹਾਸ਼ੀਏ ਤੇ ਲੈ ਆਂਦਾ ਔਰ ਕਾਂਗਰਸ ਦੇ ਵਿੱਚ ਇਹਨਾਂ ਨੇ ਜਿਹੜਾ ਕਿ ਬਹੁਤ ਵੱਡਾ ਨੁਕਸਾਨ ਕਰ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਹਨਾਂ ਨੂੰ ਨਹੀਂ ਬਦਲਿਆ ਜਾਂਦਾ ਤਾਂ ਕਾਂਗਰਸ ਵਿੱਚ ਹੋਰ ਨੁਕਸਾਨ ਹੋਵੇਗਾ। ਸੋ ਕਾਂਗਰਸ ਦੇ ਵੱਲੋਂ ਵੀ ਇਹ ਮੰਥਨ ਜਾਰੀ ਹੈ। ਕਾਂਗਰਸ ਹਾਈ ਕਮਾਨ ਬਹੁਤ ਜਲਦੀ ਪੰਜਾਬ ਦੇ ਵਿੱਚ ਕੋਈ ਨਵਾਂ ਲੀਡਰ ਜਿਸ ਨੂੰ ਕਮਾਨ ਦੇ ਸਕਦੀ ਹੈ। ਜੋ ਚਰਚਾਵਾਂ ਨੇ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਾਂ ਪ੍ਰਗਟ ਸਿੰਘ ਜੱਟ ਸਿੱਖ ਚਿਹਰੇ ਦੇ ਵਿੱਚੋਂ ਕਿਸੇ ਇੱਕ ਨੂੰ ਪੰਜਾਬ ਦੀ ਕਮਾਨ ਮਿਲ ਸਕਦੀ ਹੈ। ਉੱਥੇ ਹਿੰਦੂ ਚਿਹਰਾ ਵੀ ਸਭ ਤੋਂ ਉੱਪਰ ਹੈ, ਜਿਹੜਾ ਕਿ ਵਿਜੇ ਇੰਦਰ ਸਿੰਗਲਾ ਤੇ ਰਾਣਾ ਕੇਪੀ ਸਿੰਘ, ਔਰ ਰਾਣਾ ਕੇਪੀ ਸਿੰਘ ਵੀ ਇੱਕ ਸਿਆਸਤਦਾਨ ਬਹੁਤ ਉੱਘੇ ਨੇ, ਉਹਨਾਂ ਨੂੰ ਵੀ ਪੰਜਾਬ ਦੇ ਵਿੱਚ ਜਿਹੜਾ ਕਿ ਲੰਬਾ ਸਮਾਂ ਹੋ ਗਿਆ ਸਿਆਸਤ ਕਰਦਿਆਂ ਨੂੰ, ਉਹਨਾਂ ਨੂੰ ਵੀ ਇਹ ਪੰਜਾਬ ਦੀ ਕਮਾਨ ਮਿਲ ਸਕਦੀ ਹੈ। ਪੰਜ ਛੇ ਲੀਡਰਾਂ ਦੇ ਨਾਮ ਜਿਹੜੇ ਹਾਈ ਕਮਾਨ ਦੇ ਕੋਲ ਚਰਚਾ ਚੱਲ ਰਹੇ ਨੇ, ਜਿਨ੍ਹਾਂ ਵਿੱਚੋਂ ਰਾਣਾ ਗੁਰਜੀਤ ਸਿੰਘ ਵੀ ਆ ਰਹੇ ਨੇ। ਸੋ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਪੰਜਾਬ ਕਾਂਗਰਸ ਦੀ ਜਿਹੜੀ ਕਮਾਨ ਹੈ ਉਹ ਕਿਸ ਲੀਡਰ ਨੂੰ ਦਿੱਤੀ ਜਾਵੇਗੀ? ਲੇਕਿਨ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਦੇ ਕੋਲੋਂ ਹੁਣ ਹਾਈ ਕਮਾਨ ਜਿਹੜੀ ਹੈ ਪੂਰੀ ਤਰ੍ਹਾਂ ਨਾਰਾਜ਼ ਹੈ। ਹਾਈ ਕਮਾਨ ਜਿਹੜੀ ਹੈ ਉਹ ਇਹਨਾਂ ਦੋਨਾਂ ਲੀਡਰਾਂ ਦੀ ਮਨਮਰਜ਼ੀ ਦੇ ਕਾਰਨ ਨਾਰਾਜ਼ ਹੈ, ਕਿਉਂਕਿ ਅੱਜ ਗੁੱਟਬੰਦੀ ਬਣੀ ਹੋਈ ਹੈ। 2027 ਦੇ ਵਿੱਚ ਪੰਜਾਬ ਨੂੰ ਜੇ ਸਰਕਾਰ ਬਣਾਉਣੀ ਹੈ ਕਾਂਗਰਸ ਦੀ ਤਾਂ ਫਿਰ ਕੁਝ ਨਾ ਕੁਝ ਬਦਲਾਅ ਕਰਕੇ ਸਾਰਿਆਂ ਨੂੰ ਇਕਜੁੱਟ ਕਰਨਾ ਪਵੇਗਾ, ਗੁੱਟਬੰਦੀ ਖਤਮ ਕਰਨੀ ਪਵੇਗੀ ਕਾਂਗਰਸ ਨੂੰ, ਜਿਸ ਨੂੰ ਲੈ ਕੇ ਇਹ ਮੰਥਨ ਚੱਲ ਰਿਹਾ ਹੈ।